ਆ ਤੇ ਉੱਥੇ ਧਰਮਿੰਦਰ ਹੋਣੀ ਜੱਖਲ ਵਾਲੇ ਚੱਲੇ ਆ ਤੇ ਨਾਲ ਹੀ ਜਿੱਥੇ ਹਰਜਿੰਦਰ ਹੋਣੀ ਈਸ਼ਨਪੁਰ ਤਰਨ ਸੀਪੇ ਬੁਗਰੇ ਦਾ ਲਾਡੀ ਛੇੜੀ ਕੇ ਵਾਲੇ ਦਾ ਪਰਲੇ ਪਾਸੇ ਬੱਚਾ ਭੱਜ ਗਿਆ ਤੇ ਟੱਕਰ ਹੁਣ ਦੇਖਦੇ ਆ ਆ ਗਈ ਬਈ ਕੌਣ ਦਿੰਦਾ ਵਾ। ਅਪ ਬਾਈ ਸੈਕਿੰਡ ਅਠਾਈ ਪੁਆਇੰਟ ਬਾਜੀ ਸਮਾਂ ਲੱਗ ਗਿਆ ਬਾਈ ਅਠਾਈ। ਇਹ ਬਾਈ ਜੀ ਤਰਨ ਮਾਲਕਪੁਰ, ਹਰਜਿੰਦਰ ਇਸ਼ਨਪੁਰ, ਮਨਵੀਰ ਮਾਂਗਟ ਰਾਮਪੁਰ, ਬੱਬੂ ਖੰਨਾ ਤੇ ਨਾਲ ਬੱਚਾ ਬਾਈ ਜੀ ਧਰਮਿੰਦਰ ਜਖਲਾ। ਇਹ ਬੋਬੋ ਬੋਬੋ ਮੀਮਸਾ, ਗੱਗੀ ਮੀਮਸਾ, ਇਹ ਬਾਈ ਧਰਮਿੰਦਰ ਹੋਣ ਵਾਲਾ ਤੇ ਛੋਟਾ ਬਾਈ ਜੀ ਇਹ ਜਿੱਥੇ ਇਸ਼ਨਪੁਰੀਆਂ ਦਾ ਮਾਲਕਪੁਰੀਆਂ ਦਾ। ਟੱਕਰ ਪੂਰੀ ਵੱਡੀ ਆ, ਪਟਾਕੇ ਤੇ ਪਟਾਕਾ ਪੈਂਦਾ। ਹਜੇ ਖੇਡ ਸ਼ੁਰੂ ਹੋਈ ਆ ਦੂਜੀ ਸ਼ਿਫਟ ਦੀ, ਇਹ ਦੂਜੀ ਗੱਡੀ ਭੱਜੀ ਆ।